ਨਿੰਮ ਹੇਠਾਂ ਹਮੇਸ਼ਾ ਰੌਣਕ ਰਹਿੰਦੀ। ਪਿੰਡ ਦੇ ਬਜ਼ੁਰਗ ਉੱਥੇ ਡੱਠੇ ਤਖਤਪੋਸ਼ਾਂ ਤੇ ਬੈਠੇ ਹੀ ਰਹਿੰਦੇ। ਇੱਕ ਪਾਸੇ ਬੱਚੇ ਖੇਡਦੇ ਰਹਿੰਦੇ, ਨੌਜਵਾਨ ਅੱਡ ਢਾਣੀਆਂ ਬਣਾ ਕੇ ਜੱਕੜ ਮਾਰਦੇ। ਗਰਮੀਆਂ ਦੀਆਂ ਦੁਪਹਿਰਾਂ ਤਾਂ ਹੋਰ ਵੀ ਰੌਣਕ ਵਾਲੀਆਂ ਹੁੰਦੀਆਂ। ਠੰਡੀ ਹਵਾ ਦੇ ਬੁੱਲੇ ਤਸੱਲੀ ਦਿੰਦੇ। ਇੱਕ ਪਾਸੇ ਛੱਪੜ ਦੇ ਨਿਰਮਲ ਪਾਣੀ ਵਿੱਚ ਪਸ਼ੂ ਤਾਰੀਆਂ ਲਾਉਂਦੇ। ਹਾਂ ਹਾਂ, ਨਿਰਮਲ ਪਾਣੀ, ਉਦੋਂ ਛੱਪੜਾਂ ਦੇ ਪਾਣੀ ਵੀ ਨਿਰਮਲ ਹੁੰਦੇ ਸਨ। ਨਿੰਮ ਦੇ ਉੱਤੇ ਬੈਠੇ ਪੰਛੀਆਂ ਦੀਆਂ ਆਵਾਜ਼ਾਂ ਨੇ ਆਪਣਾ ਵੱਖਰਾ ਰਾਗ ਛੇੜਿਆ ਹੁੰਦਾ। ਇਉਂ ਰਲੀਆਂ ਮਿਲੀਆਂ ਆਵਾਜ਼ਾਂ ਦੀ ਇੱਕ ਮਿੱਕਤਾ ਨੇ ਅਜਬ ਸੰਗੀਤ ਛੇੜਿਆ ਹੁੰਦਾ ਤੇ ਇਸ ਮਨ ਮੋਹਣੇ ਮਾਹੌਲ ਵਿੱਚ ਤਾਸ਼ ਦੀ ਬਾਜੀ ਲੱਗ ਰਹੀ ਹੁੰਦੀ। Punjab 24x7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਤੇ ਅੱਜ ਦੇ ਅਸੀਂ ਤੀਸਰੀ ਅੱਖ ਪ੍ਰੋਗਰਾਮ ਵਿੱਚ ਜਸਵਿੰਦਰ ਸੁਰਗੀਤ ਦਾ ਲਿਖਿਆ ਹੋਇਆ ਇੱਕ ਮਿਡਲ ਜੜ੍ਹਾਂ ਯਾਨੀ ਕਿ ਰੂਟਸ ਜਿਹੜਾ ਉਹ ਸ਼ਾਮਲ ਕਰਨ ਜਾ ਰਹੇ ਹਾਂ। ਜਸਵਿੰਦਰ ਸੁਰਗੀਤ ਲਿਖਦੇ ਨੇ ਕਿ ਸਾਲ 1979-80 ਦੇ ਵੇਲਿਆਂ ਦੀ ਗੱਲ ਹੈ। ਉਦੋਂ ਆਪਣੇ ਪਿੰਡ ਰਹਿੰਦਾ ਹੁੰਦਾ ਸਾਂ। ਘਰ ਦੇ ਨੇੜੇ ਹੀ ਬਹੁਤ ਵੱਡਾ ਨਿੰਮ ਦਾ ਇੱਕ ਦਰਖਤ ਹੁੰਦਾ ਸੀ। ਇਹ ਨਿੰਮ ਹੁਣ ਵੀ ਹੈ, ਪਰ ਇਹਦਾ ਉਹ ਵੱਡਾ ਵਿਸ਼ਾਲ ਰੂਪ ਬੁਢਾਪੇ ਦੀ ਭੇਟ ਚੜ੍ਹ ਗਿਆ ਹੈ, ਜਿਸ ਨੂੰ ਸਾਰੇ ਪਿੰਡ ਵਾਲੇ ਵੱਡਾ ਨਿੰਮ ਕਿਹਾ ਕਰਦੇ ਸਨ। ਇਸ ਦੇ ਪੂਰਬ ਵਾਲੇ ਪਾਸੇ ਗੁਰਦੁਆਰਾ ਤੇ ਪੱਛਮ ਬੰਨੀ ਪਸ਼ੂਆਂ ਲਈ ਇੱਕ ਵੱਡਾ ਛੱਪੜ ਵੀ ਹੁੰਦਾ ਸੀ। ਨਿੰਮ ਹੇਠਾਂ ਹਮੇਸ਼ਾ ਰੌਣਕ ਰਹਿੰਦੀ। ਪਿੰਡ ਦੇ ਬਜ਼ੁਰਗ ਉੱਥੇ ਡੱਠੇ ਤਖਤਪੋਸ਼ਾਂ ਤੇ ਬੈਠੇ ਹੀ ਰਹਿੰਦੇ। ਇੱਕ ਪਾਸੇ ਬੱਚੇ ਖੇਡਦੇ ਰਹਿੰਦੇ, ਨੌਜਵਾਨ ਅੱਡ ਢਾਣੀਆਂ ਬਣਾ ਕੇ ਜੱਕੜ ਮਾਰਦੇ। ਨਿੰਮ ਦੇ ਆਲੇ ਦੁਆਲੇ ਲੋਕਾਂ ਨੇ ਆਪਣੇ ਪਸ਼ੂ ਬੰਨ੍ਹੇ ਹੁੰਦੇ, ਮੁੱਢ ਨਾਲ ਪਾਣੀ ਦੇ ਘੜੇ ਭਰ ਕੇ ਰੱਖੇ ਹੁੰਦੇ। ਕੋਈ ਕੋਈ ਬਜ਼ੁਰਗ ਉੱਥੇ ਮੰਜਾ ਡਾਹ ਕੇ ਸੁੱਤਾ ਵੀ ਹੁੰਦਾ। ਗੱਲ ਕੀ, ਗਰਮੀ ਸਰਦੀ ਉੱਥੇ ਖੂਬ ਰੌਣਕ ਰਹਿੰਦੀ। ਗਰਮੀਆਂ ਦੀਆਂ ਦੁਪਹਿਰਾਂ ਤਾਂ ਹੋਰ ਵੀ ਰੌਣਕ ਵਾਲੀਆਂ ਹੁੰਦੀਆਂ। ਠੰਡੀ ਹਵਾ ਦੇ ਬੁੱਲੇ ਤਸੱਲੀ ਦਿੰਦੇ। ਗਰਮੀਆਂ ਦੀ ਸ਼ਾਮ ਦਾ ਨਜ਼ਾਰਾ ਬੜਾ ਮਨਮੋਹਣਾ ਹੁੰਦਾ। ਇੱਕ ਪਾਸੇ ਛੱਪੜ ਦੇ ਨਿਰਮਲ ਪਾਣੀ ਵਿੱਚ ਪਸ਼ੂ ਤਾਰੀਆਂ ਲਾਉਂਦੇ। ਹਾਂ ਹਾਂ, ਨਿਰਮਲ ਪਾਣੀ, ਉਦੋਂ ਛੱਪੜਾਂ ਦੇ ਪਾਣੀ ਵੀ ਨਿਰਮਲ ਹੁੰਦੇ ਸਨ। ਦੂਜੇ ਪਾਸੇ ਬੱਚੇ ਛੱਪੜ ਵਿੱਚ ਤਾਰੀਆਂ ਲਾ ਰਹੇ ਹੁੰਦੇ। ਕਦੇ-ਕਦੇ ਨੌਜਵਾਨ ਛੱਪੜ ਵਿੱਚ ਖੁੰਡ ਸੁੱਟ ਕੇ ਉੱਤੇ ਨੌਕਾ ਵਿਹਾਰ ਦਾ ਆਨੰਦ ਵੀ ਮਾਣਦੇ। ਕਿਸੇ ਪਾਸੇ ਮੁੰਡੇ ਛੱਪੜ ਕਿਨਾਰੇ ਲੱਗੇ ਦਰਖਤਾਂ ਤੇ ਚੜ੍ਹ ਚੜ੍ਹ ਕੇ ਛੱਪੜ ਵਿੱਚ ਛਾਲਾਂ ਮਾਰਦੇ। ਸ਼ਾਮ ਵੇਲੇ ਗੁਰਦੁਆਰੇ ਤੋਂ ਬਾਬਾ ਮਹਿੰਦਰ ਸਿੰਘ ਜੀ ਰਹਿਰਾਸ ਦਾ ਪਾਠ ਸ਼ੁਰੂ ਕਰ ਦਿੰਦੇ। ਉਹਨਾਂ ਦੀ ਆਵਾਜ਼ ਬੜੀ ਰਸ ਭਿੰਨੀ ਹੁੰਦੀ। ਪਿੰਡ ਦੀਆਂ ਨਿਆਈਆਂ ਵਿੱਚੋਂ ਮੋਰਾਂ ਦੀਆਂ ਆਵਾਜ਼ਾਂ ਆਉਣ ਲੱਗ ਪੈਂਦੀਆਂ। ਨਿੰਮ ਦੇ ਉੱਤੇ ਬੈਠੇ ਪੰਛੀਆਂ ਦੀਆਂ ਆਵਾਜ਼ਾਂ ਨੇ ਆਪਣਾ ਵੱਖਰਾ ਰਾਗ ਛੇੜਿਆ ਹੁੰਦਾ। ਇਉਂ ਰਲੀਆਂ ਮਿਲੀਆਂ ਆਵਾਜ਼ਾਂ ਦੀ ਇੱਕ ਮਿੱਕਤਾ ਨੇ ਅਜਬ ਸੰਗੀਤ ਛੇੜਿਆ ਹੁੰਦਾ ਤੇ ਇਸ ਮਨ ਮੋਹਣੇ ਮਾਹੌਲ ਵਿੱਚ ਤਾਸ਼ ਦੀ ਬਾਜੀ ਲੱਗ ਰਹੀ ਹੁੰਦੀ। ਅਸੀਂ ਸੀਪ ਖੇਡਦੇ, ਕਿਸੇ ਨੂੰ ਮਾੜੇ ਪੱਤੇ ਆਉਂਦੇ ਤਾਂ ਉਹ ਖਿਡਾਰੀ ਆਪਣੇ ਨਾਲ ਬੈਠੇ ਨੂੰ ਆਖਦਾ, "ਓ ਜੀਤਿਆ, ਕਿਉਂ ਥੈਲੀ ਦੱਬੀ ਬੈਠਾ ਹੈ?" ਤੇ ਜੀਤਾ ਥੈਲੀ ਚੁੱਕ ਲੈਂਦਾ। ਖੇਡਦੇ ਸਮੇਂ ਕਿੰਨਾ ਕਿੰਨਾ ਚਿਰ ਚੁੱਪ ਪਸਰੀ ਰਹਿੰਦੀ।
ਜਿੱਦਾਂ ਕਿਤੇ ਰਲ ਕੇ ਸਾਰਿਆਂ ਨੇ ਮੌਨ ਧਾਰਿਆ ਹੋਵੇ। ਤੇ ਫਿਰ ਇੱਕਦਮ ਧਮੱਚੜ ਮੱਚ ਪੈਂਦਾ। ਦਰਖਤਾਂ ਤੇ ਚੀਂ ਚੀਂ ਕਰਦੇ ਪੰਛੀ ਉੱਡ ਜਾਂਦੇ। ਥੋੜੇ ਚਿਰ ਬਾਅਦ ਫਿਰ ਸੁੰਨ ਵਰਤ ਜਾਂਦੀ। ਪੰਛੀ ਹੌਲੀ ਹੌਲੀ ਕਰਕੇ ਫਿਰ ਵਾਪਸ ਆਪਣੇ ਟਿਕਾਣਿਆਂ ਤੇ ਆ ਬਹਿੰਦੇ। ਇਉਂ ਇਹ ਚੱਕਰ ਚੱਲਦਾ ਰਹਿੰਦਾ। ਉਹਨਾਂ ਖੇਡਣ ਵਾਲਿਆਂ ਵਿੱਚ ਸਾਡੇ ਪਿੰਡ ਦਾ ਗੁਰਦਿਆਲ ਸਿੰਘ ਵੀ ਹੁੰਦਾ ਸੀ। ਸਾਰੇ ਉਹਨੂੰ ਗੁਰਦਿਆਲਾ ਬੋਲਾ ਆਖਦੇ। ਉਹ ਬੋਲਾ ਨਹੀਂ ਸੀ, ਬਸ ਉਹ ਉਸ ਟੱਬਰ ਦੀ ਆਲੀ ਪਈ ਹੋਈ ਸੀ। ਜਦੋਂ ਵੀ ਉਹ ਆਪਣੇ ਵਿਰੋਧੀ ਖਿਡਾਰੀ ਨੂੰ ਸੀਪ ਲਾਉਣ ਨੂੰ ਕਹਿੰਦਾ ਤੇ ਨਾਲ ਹੀ ਨਾਲ ਉੱਚੀ ਆਵਾਜ਼ 'ਚ ਆਖਦਾ, "ਉਹ ਦੇਖ ਮਰਦਾਨਿਆ ਰੰਗ ਕਰਤਾਰ ਦੇ," ਤੇ ਹੇਠ ਬਿਖਰੇ ਪੱਤੇ ਇਕੱਠੇ ਕਰਨ ਲੱਗ ਜਾਂਦਾ। ਇਉਂ ਮੇਰੇ ਪਿੰਡ ਦੇ ਵੱਡੇ ਨਿੰਮ ਥੱਲੇ 12 ਮਹੀਨੇ 30 ਦਿਨ ਤਾਸ਼ ਚੱਲਦੀ ਰਹਿੰਦੀ। ਪੰਛੀ ਚੀਂ ਚੀਂ ਕਰਦੇ ਰਹਿੰਦੇ, ਮੋਰ ਪੈਲਾਂ ਪਾਉਂਦੇ ਰਹਿੰਦੇ, ਠੰਡੀ ਹਵਾ ਦੇ ਬੁੱਲੇ ਆਉਂਦੇ ਰਹਿੰਦੇ, ਛੱਪੜ ਦੇ ਸਾਫ਼ ਸ਼ਫਾਫ ਪਾਣੀਆਂ 'ਚ ਪਸ਼ੂ ਨਹਾਉਂਦੇ, ਗੱਭਰੂ ਤਾਰੀਆਂ ਲਾਉਂਦੇ, ਰਹਿਰਾਸ ਦਾ ਪਾਠ ਹੁੰਦਾ ਰਹਿੰਦਾ। ਹੁਣ ਜਦ ਕਦੇ ਕਦਾਈ ਪਿੰਡ ਜਾਂਦਾ ਹਾਂ ਤਾਂ ਨਿੰਮ ਨੂੰ ਜ਼ਰੂਰ ਮਿਲ ਕੇ ਆਉਣਾ। ਉਂਝ ਹੁਣ ਉਹ ਉਦਾਸ ਰਹਿੰਦਾ ਹੈ। ਮੈਂ ਪਿਆਰ ਨਾਲ ਉਹਨੂੰ ਕਲਾਵੇ ਵਿੱਚ ਲੈ ਲੈਨਾ ਹਾਂ। ਇਸ ਵਾਰ ਮੇਰੀ ਧੀ ਵੀ ਮੇਰੇ ਨਾਲ ਪਿੰਡ ਗਈ ਸੀ। ਜਦੋਂ ਅਸੀਂ ਨਿੰਮ ਕੋਲੋਂ ਲੰਘੇ ਤਾਂ ਮੱਲੋ ਮੱਲੀ ਮੈਥੋਂ ਗੱਡੀ ਦੀ ਬ੍ਰੇਕ ਲੱਗ ਗਈ। "ਕਿਉਂ ਪਾਪਾ, ਗੱਡੀ ਕਿਉਂ ਰੋਕ ਲਈ?" ਬੇਟੀ ਨੇ ਪੁੱਛਿਆ। "ਬਸ 1 ਮਿੰਟ ਰੁਕ ਪੁੱਤ," ਇੰਨਾ ਆਖ ਕੇ ਮੈਂ ਗੱਡੀ ਚੋਂ ਨਿਕਲ ਗਿਆ। ਸਿੱਧਾ ਨਿੰਮ ਦੇ ਕੋਲ ਗਿਆ। ਚੁੱਪਚਾਪ ਨਿੰਮ ਨੂੰ, ਉਹਦੀਆਂ ਬੁੱਢੀਆਂ ਹੋ ਗਈਆਂ ਜੜ੍ਹਾਂ ਨੂੰ, ਟਾਹਣੀਆਂ ਤੇ ਪੱਤਿਆਂ ਨੂੰ ਦੇਖਣ ਲੱਗਿਆ। ਪਲ ਦੀ ਪਲ ਮੈਂ 45 ਸਾਲ ਪਿੱਛੇ ਚਲਾ ਗਿਆ ਸੀ। ਗਰਮੀਆਂ ਦੀ ਸ਼ਾਮ ਦਾ ਉਹ ਨਜ਼ਾਰਾ ਮੇਰੀਆਂ ਅੱਖਾਂ ਸਾਹਮਣੇ ਸਾਕਾਰ ਹੋ ਉੱਠਿਆ। ਬੱਚਿਆਂ ਦੀਆਂ ਕਿਲਕਾਰੀਆਂ, ਬਜ਼ੁਰਗਾਂ ਦੇ ਅੰਬਰੋਂ ਉੱਚੇ ਹਾਸੇ, ਤਾਸ਼ ਖੇਡਦਿਆਂ ਦੀ ਪੈਂਦੀ ਖੱਪ, ਗੁਰਦੁਆਰੇ ਦੇ ਸਪੀਕਰ ਚੋਂ ਬਾਬਾ ਮਹਿੰਦਰ ਸਿੰਘ ਦੀ ਸੁਰੀਲੀ ਆਵਾਜ਼, ਪੰਛੀਆਂ ਦੀ ਚਹਿਚਹਾਟ, ਸਮਾਂ ਜਿਵੇਂ ਪਿਛਲ ਪੈਰੀ ਹੋ ਗਿਆ ਹੋਵੇ। ਮੈਂ ਮੰਤਰ ਮੁਗਧ ਹੋ ਗਿਆ। ਇਹ ਹਾਲਾਤ ਕਿੰਨਾ ਚਿਰ ਬਣੀ ਰਹੀ? ਵਾਪਸ ਆਇਆ, ਆਸੇ-ਪਾਸੇ ਦੇਖਿਆ, ਜਿੱਥੇ ਪਹਿਲਾਂ ਵੱਡਾ ਛੱਪੜ ਸੀ ਉੱਥੇ ਹੁਣ ਵੱਡਾ ਸਾਰਾ ਟੋਆ ਜਿਹਾ ਰਹਿ ਗਿਆ ਹੈ, ਜਿਸ ਵਿੱਚ ਨਾ ਮਾਤਰ ਹੀ ਪਾਣੀ ਹੈ। ਪਾਣੀ ਵੀ ਗੰਧਲਾ। ਛੱਪੜ ਕਿਨਾਰੇ ਲੱਗਿਆ ਬਹੁਤ ਵੱਡਾ ਬੋਹੜ ਦਾ ਦਰਖਤ ਵੀ ਹੁਣ ਨਹੀਂ ਹੈ। ਆਸੇ-ਪਾਸੇ ਵਸਦੇ ਘਰਾਂ ਵਿੱਚੋਂ ਬਹੁਤੇ ਘਰ ਖਾਲੀ ਹਨ। ਇਹਨਾਂ ਵਿੱਚੋਂ ਬਹੁਤੇ ਘਰ ਆਪਣੇ ਬੱਚਿਆਂ ਦੇ ਚੰਗੇਰੇ ਭਵਿੱਖ ਲਈ ਵਿਦੇਸ਼ ਜਾ ਕੇ ਵਸ ਗਏ ਹਨ। ਕੁਝ ਨੇੜਲੇ ਸ਼ਹਿਰ ਵੀ ਚਲੇ ਗਏ ਹਨ। ਉਦਾਸ ਮਨ ਨਾਲ ਮੈਂ ਵਾਪਸ ਆ ਕੇ ਕਾਰ ਵਿੱਚ ਬਹਿ ਗਿਆ। ਆਸੇ-ਪਾਸੇ ਤੋਂ ਬੇਖਬਰ ਮੇਰੀ ਧੀ ਮੋਬਾਈਲ ਫੋਨ ਵਿੱਚ ਰੁੱਝੀ ਹੋਈ ਸੀ। "ਪਾਪਾ, ਕਿੱਥੇ ਗਏ ਸੀ? ਇੰਨਾ ਟਾਈਮ ਲਾਤਾ?" ਧੀ ਨੇ ਮੋਬਾਈਲ ਫੋਨ ਤੋਂ ਧਿਆਨ ਹਟਾ ਕੇ ਪੁੱਛਿਆ। "ਆਪਣੀਆਂ ਜੜ੍ਹਾਂ ਵੇਖਣ ਗਿਆ ਸੀ ਪੁੱਤ," ਮੈਂ ਉਦਾਸ ਲਹਿਜੇ ਵਿੱਚ ਬੋਲਿਆ। "ਕਿਹੜੀਆਂ ਜੜ੍ਹਾਂ? ਕੀ ਕਹੀ ਜਾਂਦੇ ਹੋ?" "ਪੁੱਤ, ਤੇਰੇ ਸਮਝ ਦੀ ਗੱਲ ਨਹੀਂ ਆਉਣੀ।" ਉਹ ਮੋਬਾਈਲ ਫੋਨ ਵਿੱਚ ਦੁਬਾਰਾ ਰੁੱਝ ਗਈ ਤੇ ਮੈਂ ਗੱਡੀ ਤੋਰ ਲਈ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹਦੇ ਵਿੱਚ ਅਸੀਂ ਜਸਵਿੰਦਰ ਸੁਰਗੀਤ ਦਾ ਮਿਡਲ ਜੜ੍ਹਾਂ, ਯਾਨੀ ਕਿ ਰੂਟ, ਤੁਹਾਡੇ ਲਈ ਪੇਸ਼ ਕੀਤਾ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।